ਜਾਂ ਮਾਨ ਦੀ ਆਪਣੀ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ ਉਹ ਦੁੱਧ ਧੋਤੇ ਨੇ? ਜਿਹੜਾ ਕਹਿੰਦਾ ਸੀ ਵੀ ਮੈਂ ਖੜਾ ਪੈਨ ਜਿਹੜਾ ਉਹ ਗਰੀਬਾਂ ਦੇ ਹੱਕ ਲਈ ਚਲਾਉਂਗਾ, ਸਾਡੇ ਗਲਾਂ ਦੇ ਉੱਤੇ ਇੱਕ ਫਾਂਸੀ ਦਾ ਫੰਦਾ ਲਟਕਾਤਾ ਸਾਡੇ simarjeit Singh mann ਜੀ, ਉਹਨਾਂ ਨੇ ਕਦੇ ਵੀ SC BC ਮੁੱਦਿਆਂ ਤੇ ਗੱਲਬਾਤ ਨਹੀਂ ਕੀਤੀ।
ਕਿਤੇ ਇਹ ਤਾਂ ਨਹੀਂ ਹੈਗਾ ਤੁਸੀਂ simarjit mann ਤੋਂ ਖਾਰ ਖਾਂਦੇ ਹੋ? 1950 ਚ ਤੁਹਾਡਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਦਰਸ਼ਕੋ, ਅੱਜ ਆਪਾਂ ਐਸੇ ਇਨਸਾਨ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ ਮਾਸਟਰ ਬਲਵਿੰਦਰ ਸਿੰਘ, ਬਾਜੀਗਰ ਬੰਜਾਰਾ ਸਮਾਜ ਸੰਘਰਸ਼ ਕਮੇਟੀ ਪੰਜਾਬ। ਉਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ ਕੁਝ ਲੋਕ ਮੁੱਦਿਆਂ ਤੇ, ਉਹਨਾਂ ਨੂੰ ਕਰਾਂਗੇ ਕੁਝ ਤਿੱਖੇ ਸਵਾਲ, ਉਹਨਾਂ ਸਵਾਲਾਂ ਦੇ ਲਵਾਂਗੇ ਜਵਾਬ। ਤੁਸੀਂ ਬਣੇ ਰਹੋ ਵੀਡੀਓ ਦੇ। ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਗੁਰਸੇਵਕ ਜੀ ਤੁਹਾਡਾ ਕਿ ਤੁਸੀਂ ਸਾਨੂੰ ਇਸ ਕਾਬਲ ਸਮਝਦੇ ਹੋ, ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦਰਬਾਰ ਤੇ ਪ੍ਰਸ਼ਾਸਨ ਤੱਕ ਪਹੁੰਚਾਉਣੀ।
ਮਾਸਟਰ ਜੀ, ਜਿਵੇਂ ਮੈਂਬਰ ਆਫ ਪਾਰਲੀਮੈਂਟ the election ਦਾ ਜਿਹੜਾ ਬਿਗਲ ਵੱਜ ਚੁੱਕਿਆ, ਚੋਣਾਂ ਨੇ ਜਿਹੜੀਆਂ ਹੋਣ ਜਾ ਰਹੀਆਂ ਨੇ, ਸੀਜ਼ਨ ਦਾ ਵੀ ਜਿਹੜਾ ਪੂਰਾ ਜ਼ੋਰ ਹੈਗਾ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਨੇ, ਬਹੁਤ ਸਾਰੇ ਆਜ਼ਾਦ ਉਮੀਦਵਾਰ ਵੀ ਖੜੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਹਿੰਦੇ ਭੋਰਾ ਭੋਰਾ ਮਰਦੇ ਪਏ ਆ, ਜੀਵਨ ਪੂਰਾ ਕਰਦੇ ਪਏ ਆ। ਭੋਰਾ ਭੋਰਾ ਮਰਦੇ ਪਏ ਆ, ਜੀਵਨ ਪੂਰਾ ਕਰਦੇ ਪਏ ਆ। ਸੋਚ ਦਾ ਬੱਦਲ ਕਾਲਾ ਚੜਿਆ, ਅਤਰੂ ਬਣ ਬਣ ਵਰਦੇ ਪਏ ਆ। ਡਰ ਨਹੀਂ ਲੱਗਦਾ, ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਅਸੀਂ ਬੰਦਿਆਂ ਕੋਲੋਂ ਡਰਦੇ ਪਏ ਆ। ਜੋ ਕਰਨਾ ਸੀ ਕਰਨੀ ਹੋਇਆ ਤੇ ਜੋ ਨਹੀਂ ਕਰਨਾ ਉਹ ਕਰਦੇ ਪਏ ਆ। ਲੱਗਦਾ ਤੁਹਾਨੂੰ ਗੱਲ ਮੇਰੀ ਸਮਝ ਆ ਗਈ ਹੋਣੀ ਆ। ਲੋਕ ਸਭਾ ਦੀਆਂ ਚੋਣਾਂ ਨੇ ਜਿਹੜੀਆਂ ਇਸ ਵਾਰ, ਮੈਂ ਇਹ ਜੇ ਕਹਿ ਦਵਾਂ ਕਿ ਦਲਿਤ ਸਮਾਜ, ਜਿਹਦੇ ਵਿੱਚ SC, BC, schedule tribe, ST ਜਾਂ ਜ਼ਿਮੀਂਦਾਰ ਤਬਕਾ, BC ਵਰਗ ਸਾਰੇ ਹੀ, ਇਹ ਸਾਰੇ ਹੀ ਲੋਕ ਇਸ ਵਾਰ ਦੀ ਇਲੈਕਸ਼ਨ ਨੂੰ ਇੱਕ ਚੇਤਾਵਨੀ ਸਮਝ ਕੇ VOTING ਕਰਨ, ਕਿਉਂਕਿ ਜੇ ਇਸ ਵਾਰ ਵੋਟਾਂ ਪਾਉਣ ਤੋਂ ਬਾਅਦ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ BJP ਦੀ ਸਰਕਾਰ ਆ ਜਾਂਦੀ ਹੈ ਤਾਂ ਹੋ ਸਕਦਾ ਤੁਹਾਨੂੰ ਕਦੇ ਵੀ ਮੁੜ ਕੇ ਵੋਟਾਂ ਪਾਉਣ ਦਾ ਮੌਕਾ ਨਾ ਮਿਲੇ। ਕਿਉਂ? ਕਿਉਂਕਿ BJP ਪਹਿਲਾਂ ਵੀ ਤੇ ਹੁਣ ਵੀ ਜਿਹੜੀ ਉਹਦੀ ਸੋਚ ਹੈ, ਮਨੂਵਾਦੀ ਸੋਚ ਹੈ, ਉਹ ਲੋਕ ਸਾਡੇ ਦਲਿਤ ਸਮਾਜ ਨੂੰ ਜਾਂ ਜਿਹੜੇ ਇਹਨਾਂ ਦੇ ਨਾਲ ਆਉਂਦੇ ਹੋਏ ਸਮਾਜ ਨੇ, ਜ਼ਿਮੀਂਦਾਰ ਇਸ ਨੂੰ ਵੱਖਰਾ ਨਾ ਗਿਣਨ, ਉਹ ਵੀ ਸਾਡੇ ਨਾਲ ਨੇ। ਸਾਨੂੰ ਉਹ ਗੁਲਾਮ ਬਣਾਉਣ ਦੀ ਜਿਹੜੀ ਸਾਜ਼ਿਸ਼ ਦੇ ਤਹਿਤ ਆਪਣਾ ਕੰਮ ਕਰ ਰਹੇ ਨੇ, ਉਹਦੇ ਵਿੱਚ ਉਹ ਕਿਤੇ ਨਾ ਕਿਤੇ ਜਾ ਕੇ ਕਾਮਯਾਬ ਹੋ ਰਹੇ ਨੇ। ਆਓ ਉਹਨਾਂ ਦੀ ਸੋਚ ਨੂੰ ਸਮਝਦੇ ਹੋਏ ਉਹਨਾਂ ਤੋਂ ਪਾਸਾ ਵੱਟੀਏ ਤੇ ਉਹਨਾਂ ਦਾ ਜਿਵੇਂ ਪਿੰਡਾਂ ਦੇ ਵਿੱਚ ਬਾਈਕਾਟ ਹੋ ਰਿਹਾ, ਇਸੇ ਤਰ੍ਹਾਂ ਬਾਈਕਾਟ ਕਰਦੇ ਹੋਏ ਆਪਣੀ ਉਹ ਸਰਕਾਰ ਜਾਂ ਉਹ ਸੋਚ ਨਾਲ ਵੋਟ ਪਾਓ ਜਿਹੜੇ ਤੁਹਾਡੇ ਹਿੱਤਾਂ ਵਾਸਤੇ ਖੜੇ ਤੇ ਤੁਹਾਡੇ ਹੱਕਾਂ ਵਾਸਤੇ ਲੜੇ।
ਮਾਸਟਰ ਜੀ, ਤੁਸੀਂ ਬੀਜੇਪੀ ਤੇ ਇਹਨਾਂ ਲੱਗਦੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਨਰਿੰਦਰ ਮੋਦੀ ਜੀ ਨੇ ਬਹੁਤ ਚੰਗਾ ਕੰਮ ਕਰ ਰਹੇ ਨੇ, ਦੇਸ਼ ਨੂੰ ਉਹਨਾਂ ਨੇ ਅੱਗੇ ਡਿਵੈਲਪ ਕੀਤਾ, ਵਧਾਇਆ, ਵਿਦੇਸ਼ਾਂ ਦੇ ਵਿੱਚ ਅੱਜ ਭਾਰਤ ਦਾ ਨਾਮ ਆ ਜਿਹੜਾ ਉਹ ਚਮਕਾਤਾ। ਤੁਸੀਂ ਬੀਜੇਪੀ ਨਾਲ ਇੰਨੀ ਖਾਰ ਕਿਉਂ ਖਾਂਦੇ ਹੋ?
ਬਿਲਕੁਲ ਗੁਰਸੇਵਕ ਜੀ, ਮੈਂ ਖਾਰ ਨਹੀਂ ਖਾਂਦਾ। ਤੁਹਾਡਾ ਕਹਿਣਾ ਬਿਲਕੁਲ ਸਹੀ ਹੈ ਕਿ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ। ਡਿਵੈਲਪਮੈਂਟ ਕਰਾਈ ਕਾਹਦੇ ਵਾਸਤੇ ਉਹਨਾਂ ਨੇ? ਜਿੰਨੇ ਅਦਾਰੇ ਸੀ ਉਹ ਸਾਰੇ ਅਦਾਰੇ ਵੇਚ ਦਿੱਤੇ। ਜੇ ਮੈਂ ਇਕੱਲੇ ਇਕੱਲੇ ਅਦਾਰੇ ਦਾ ਨਾਂ ਲਵਾਂ ਤਾਂ 12 ਤੋਂ ਵੱਧ ਅਦਾਰੇ ਆ ਜਿਹੜੇ ਉਹਨਾਂ ਨੇ ਵੇਚ ਦਿੱਤੇ ਆ। ਦੇਸ਼ ਦਾ ਬੱਚਾ ਬੱਚਾ ਅੱਜ ਕਰਜ਼ਾਈ ਹੋਇਆ ਖੜਾ। ਮਨੂਵਾਦੀ ਸੋਚ ਨੂੰ ਲੈ ਕੇ ਉਹ ਚੱਲ ਰਹੇ ਆ। ਵਪਾਰਕ ਅਦਾਰਿਆਂ ਦੇ ਜਾਂ ਵਪਾਰਕ ਅਡਾਨੀ ਅੰਬਾਨੀ ਵਰਗੇ ਜਿਹੜੇ ਵੱਡੇ ਵਪਾਰੀ ਆ, ਉਹਨਾਂ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਨੂੰ ਵਰਲਡ ਲੈਵਲ ਤੇ ਪ੍ਰਮੋਟ ਕਰ ਰਹੇ ਆ, ਉਹਨਾਂ ਦੇ ਪੈਸੇ ਨਾਲ ਇਹ ਸਰਕਾਰਾਂ ਚਲਾ ਰਹੇ ਆ। ਆਰਐਸਐਸ ਦੀ ਸੋਚ ਹੈ ਜਿਹੜੀ, ਉਸ ਨੂੰ ਲੈ ਕੇ ਚੱਲੇ ਹੋਏ ਆ। ਤੇ ਇਹਨਾਂ ਨੇ ਤਾਂ ਸਪਸ਼ਟ ਕਹਿ ਦਿੱਤਾ ਉਹਨਾਂ ਨੇ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਆਉਣ ਸਾਰ ਹੀ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ ਜਾਊਗਾ ਉਹ ਇਹ ਕੀਤਾ ਜਾਊਗਾ ਕਿ ਸੰਵਿਧਾਨ ਨੂੰ ਬਦਲਿਆ ਜਾਊਗਾ। ਉਸ ਸੰਵਿਧਾਨ ਨੂੰ ਬਦਲਿਆ ਜਾਊਗਾ ਜਿਸ ਸੰਵਿਧਾਨ ਨੇ ਸਾਨੂੰ ਸਾਡੇ ਹੱਕ ਦਿਵਾਏ, ਉਸ ਸੰਵਿਧਾਨ ਨੇ ਜਿਹਨੇ ਸਾਨੂੰ ਬਿਨਾਂ ਦੇਵੀ ਦੇਵਤਿਆਂ ਤੋਂ, ਦੇਵੀ ਦੇਵਤਿਆਂ ਦੇ ਪਿੱਛੇ ਅਸੀਂ ਬੜੇ ਚੱਲੇ ਹੋਏ ਸੀਗੇ, ਕਿਸੇ ਦੇਵੀ ਦੇਵਤੇ ਨੇ ਸਾਡੀ ਸੁਣੀ ਨਹੀਂ। ਡਾਕਟਰ ਭੀਮ ਰਾਓ ਜੀ ਅੰਬੇਦਕਰ, ਜਿਨ੍ਹਾਂ ਦਾ ਨਾਂ ਲੈਂਦੇ ਹੋਏ ਮੇਰਾ ਸਿਰ ਝੁਕ ਜਾਂਦਾ, ਉਹਨਾਂ ਨੇ ਸੰਵਿਧਾਨ ਰਚਿਆ ਤੇ ਉਹਦੇ ਵਿੱਚ ਸਾਨੂੰ ਬਰਾਬਰ ਦਾ ਅਧਿਕਾਰ ਦਿਵਾਇਆ। ਉਸ ਸੰਵਿਧਾਨ ਦੇ ਤਹਿਤ ਸਾਨੂੰ ਅਧਿਕਾਰ ਮਿਲੇ, ਪਰ ਇਹ ਸਾਰੇ ਦੇ ਸਾਰੇ ਅਧਿਕਾਰ ਖਤਮ ਕਰਨ ਜਾ ਰਹੇ ਆ ਤੇ ਸਾਨੂੰ ਦੁਬਾਰਾ ਗੁਲਾਮ, ਜਿਵੇਂ 4-500 ਸਾਲ ਪਹਿਲਾਂ ਹੁੰਦਾ ਸੀ ਸਾਡਾ ਸਿਸਟਮ, ਉਸ ਤਰ੍ਹਾਂ ਦਾ ਸਿਸਟਮ ਇਹ ਦੁਬਾਰਾ ਲਾਗੂ ਕਰਨਾ ਚਾਹੁੰਦੇ ਨੇ। ਪਰ ਉਸ ਵੇਲੇ 'ਚ ਤੇ ਅੱਜ ਦੇ ਵੇਲੇ ਦੇ ਵਿੱਚ ਫਰਕ ਹੈ। ਹੁਣ ਲੋਕ ਜਾਗੇ ਹੋਏ ਆ, ਲੋਕ ਪੜ੍ਹ ਚੁੱਕੇ ਆ, ਪੜ੍ਹੇ ਹੋਏ ਜਾਗਦੀ ਜ਼ਮੀਰ ਵਾਲੇ ਇਨਸਾਨ ਕਦੇ ਵੀ ਇਹੋ ਜਿਹਾ ਮੌਕਾ ਨਹੀਂ ਲੈ ਕੇ ਆਉਣਗੇ ਔਰ ਬੜਾ ਸੋਚ ਸਮਝ ਕੇ VOTING ਕਰਨਗੇ।
ਪੰਜਾਬ ਦੇ ਮਾਹੌਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਕਿ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਨੇ ਜਿਹੜੇ ਘੋਸ਼ਿਤ ਕਰ ਦਿੱਤੇ ਨੇ, ਜਿਵੇਂ ਕਿ lakha sidhana ਜੀ ਪਹਿਲਾਂ ਆਜ਼ਾਦ ਖੜ ਰਹੇ ਸੀ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਖੜ ਰਹੇ ਨੇਗੇ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਜਥੇਬੰਦੀ ਦੇ ਜਿਹੜੇ ਆਗੂ ਨੇ ਉੱਥੋਂ ਵੀ ਉਹਨਾਂ ਦੇ ਜਿਹੜੇ ਖਿਲਾਫ ਖੜੇ ਨੇਗੇ।
Lakha sidhana ਜੀ ਦਾ ਮੈਂ ਬਹੁਤ ਜ਼ਿਆਦਾ ਸਤਿਕਾਰ ਕਰਦਾ ਕਿ ਉਹ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਉਹਨੇ ਸਮਾਜ ਦੇ ਮੁੱਦਿਆਂ ਤੇ ਕੰਮ ਕੀਤਾ। ਉਹਨਾਂ ਨੇ ਨਸ਼ੇ ਤੇ ਕੰਮ ਕੀਤਾ, ਉਹਨਾਂ ਨੇ ਪੰਜਾਬੀ ਬੋਲੀ ਮਾਂ ਬੋਲੀ ਤੇ ਕੰਮ ਕੀਤਾ, ਜਾਂ ਉਹਨਾਂ ਨੇ ਜਦੋਂ ਵੀ ਆਵਾਜ਼ ਬੁਲੰਦ ਕੀਤੀ ਤਾਂ ਉਹਨਾਂ ਨੇ ਬਿਨਾਂ ਵਿਤਕਰੇ, ਬਿਨਾਂ ਭੇਦਭਾਵ ਤੋਂ ਉਹਨਾਂ ਨੇ ਆਵਾਜ਼ ਬੁਲੰਦ ਕੀਤੀ, ਸਾਰੇ ਸਮਾਜਾਂ ਦੇ ਹਿੱਤ ਵਾਸਤੇ ਖੜੇ। ਜਦੋਂ ਆਜ਼ਾਦ ਚੋਣ ਲੜਨ ਵਾਸਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਸਭ ਤੋਂ ਪਹਿਲਾਂ ਦਾਸ ਨੇ ਲਾਈਵ ਹੋ ਕੇ ਕਿਹਾ ਸੀ ਕਿ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਉਹਨਾਂ ਦੀ ਸਪੋਰਟ ਕਰਾਂਗੇ, ਉਹਨਾਂ ਨੂੰ ਅਸੀਂ ਬਿਨਾਂ ਕਿਸੇ ਲਾਲਚ ਤੋਂ ਉਹਨਾਂ ਨੂੰ ਸਮਰਥਨ ਦੇਵਾਂਗੇ ਤੇ ਉਹਨਾਂ ਲਈ ਅਸੀਂ VOTING ਵਾਸਤੇ ਘਰ ਘਰ ਜਾਵਾਂਗੇ। ਪਰ ਹੋਇਆ ਕਿ ਬਾਅਦ ਦੇ ਵਿੱਚ ਪਤਾ ਨਹੀਂ ਕਿਉਂ ਉਹਨਾਂ ਨੇ ਆਪਣੀ ਸੋਚ ਨੂੰ ਬਦਲਿਆ ਤੇ ਸਰਦਾਰ simarjeit Singh mann ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਨਾਲ ਜੁੜ ਕੇ ਉਹਨਾਂ ਨੇ ਉਧਰੋਂ ਆਪਣੀ ਟਿਕਟ ਆ ਜਿਹੜੀ ਉਧਰੋਂ ਅਨਾਉਂਸ ਕਰਵਾ ਲਈ। ਪਰ ਜਿੱਦਣ ਦੀ ਟਿਕਟ ਅਨਾਉਂਸ ਹੋਈ ਹੈ, ਉਸ ਦਿਨ ਦਾ ਕਿਤੇ ਨਾ ਕਿਤੇ ਜਾ ਕੇ ਜਿਹੜਾ SCBC ਸਮਾਜ ਹੈ ਉਹਦੇ ਵਿੱਚ ਉਹ ਲੋਕ ਸੋਚਣ ਲਈ ਮਜਬੂਰ ਹੋ ਗਏ। ਕਿਉਂ? ਕਿਉਂਕਿ ਸਰਦਾਰ simarjeit Singh mann ਆਪਣੀ ਥਾਂ ਤੇ ਸਹੀ ਨੇ ਜਿਹੜਾ ਵਰਕ ਕਰ ਰਹੇ ਨੇ, ਉਹਨਾਂ ਦੀ ਸੋਚ ਆ ਜਿਹੜੀ ਉਹ ਕੁਝ ਹੱਦ ਤੱਕ ਸਹੀ ਆ, ਪਰ ਉਹਨਾਂ ਨੇ ਕਦੇ ਵੀ SC BC ਮੁੱਦਿਆਂ ਤੇ ਗੱਲਬਾਤ ਨਹੀਂ ਕੀਤੀ। ਉਹ ਸ਼ਡਿਊਲ ਕਾਸਟ ਜਾਂ ਸ਼ਡਿਊਲ ਟ੍ਰਾਈਬ ਦੇ ਲੋਕਾਂ ਵਾਸਤੇ ਉਹ ਕਦੇ ਨਹੀਂ ਬੋਲਦੇ। ਉਹ ਕਿਤੇ ਨਾ ਕਿਤੇ ਇਹ ਜਿਹੜਾ ਵਿਤਕਰਾ ਚੱਲ ਰਿਹਾ, ਇਸ ਵਿਤਕਰੇ ਨੂੰ ਲੈ ਕੇ ਲੋਕਾਂ ਦੇ ਵਿੱਚ ਹੁਣ ਜਿਹੜਾ ਸਸਪੈਂਸ ਆ ਗਿਆ ਵੀ ਹੁਣ ਕਰੀਏ ਕੀ। ਤਾਂ ਮੈਂ ਸਮਝਦਾ ਕਿ ਜੇ ਉਹ ਆਜ਼ਾਦ ਚੋਣ ਲੜਦੇ ਤਾਂ 100% ਜਿੱਤ ਸੀ। ਪਰਮਾਤਮਾ ਕਰੇ ਕਿ ਹੁਣ ਵੀ ਉਹਨਾਂ ਦੀ ਜਿੱਤ ਹੋਵੇ, ਪਰ ਕਿਤੇ ਨਾ ਕਿਤੇ ਜਾਣੀ ਕਿ ਲੋਕਾਂ ਦੀ ਸੋਚ ਆ ਜਿਹੜੀ ਉਹ ਬਦਲੀ ਹੋਈ ਲੱਗਦੀ ਆ। ਇਸੇ ਕਰਕੇ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਨੇ ਉੱਥੋਂ ਸਾਡੇ ਸਮਾਜ ਦੇ ਵਿਮੁਕਤ ਕਬੀਲਿਆਂ ਵੱਲੋਂ ਪਾਲਾ ਰਾਮ ਜੀ ਮੱਲ ਵਾਲੇ ਤੋਂ, ਜਿਹੜਾ ਬਠਿੰਡੇ ਤੋਂ ਪਾਲਾ ਸਿੰਘ ਸਰਪੰਚ ਨੇ, ਉਹਨਾਂ ਨੂੰ ਅਸੀਂ ਚੋਣਾਂ ਦੇ ਵਿੱਚ ਖੜ੍ਹੇ ਕੀਤਾ ਤੇ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੇ ਵਿਮੁਕਤ ਜਾਤੀਆਂ ਦੇ ਕਬੀਲਿਆਂ ਦੇ ਸਾਰੇ ਬੰਦੇ ਉਹਨਾਂ ਦਾ ਸਾਥ ਦੇ ਰਹੇ ਆ ਤੇ ਉਹ ਚੋਣ ਲੜਨਗੇ, ਆਜ਼ਾਦ ਤੌਰ ਤੇ ਚੋਣ ਲੜਨਗੇ।
ਕਿਤੇ ਇਹ ਤਾਂ ਨਹੀਂ ਹੈਗਾ ਤੁਸੀਂ simarjit mann ਤੋਂ ਖਾਰ ਖਾਂਦੇ ਹੋ?
ਗੁਰਸੇਵਕ ਜੀ, ਨਹੀਂ, ਖਾਰ ਖਾਨ ਵਾਲੀ ਨਹੀਂ, ਮੇਰੇ ਸਤਿਕਾਰਯੋਗ ਨੇ।
ਅਗਲਾ ਸਵਾਲ ਇਹ ਆਉਂਦਾ ਹੈਗਾ ਵੀ ਜੇ ਉਹ SC ST OBC ਦੀ ਗੱਲ ਨਹੀਂ ਕਰਦੇ simarjit mann, ਤਾਂ ਫਿਰ ਉਹ ਜਿਮਨੀ ਚੋਣ ਸੰਗਰੂਰ ਤੋਂ ਕਿਉਂ ਜਿੱਤ ਗਏ ਸੀ? ਕੀ ਲੋਕਾਂ ਨੇ ਜਾਣਬੁੱਝ ਕੇ ਵੋਟਾਂ ਪਾਈਆਂ?
ਬਿਲਕੁਲ ਜੀ, ਬਿਲਕੁਲ।
ਕੀ ਉਹਨਾਂ ਦਾ ਜਿਹੜਾ?
ਨਹੀਂ ਨਹੀਂ, ਉਸ ਵੇਲੇ ਇੱਕ ਜਦੋਂ ਜਿਮਨੀ ਚੋਣ ਦਾ ਮਾਹੌਲ ਸੀ ਨਾ, ਉਦੋਂ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਸੀ ਆਪਣਾ ਕੈਂਡੀਡੇਟ ਜਿਤਾਉਣ ਦਾ, ਤੇ ਲੋਕਾਂ ਕੋਲੇ ਕੋਈ ਸਹੀ ਉਮੀਦਵਾਰ ਨਹੀਂ ਸੀ। ਉਹ ਕਿਤੇ ਨਾ ਕਿਤੇ ਜਾ ਕੇ ਲੋਕਾਂ ਦੀ ਇਹ ਸੋਚ ਸੀ ਵੀ ਸਰਦਾਰ simarjeit Singh mann ਸਾਹਿਬ ਨੂੰ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਦੀਪ ਸਿੱਧੂ ਉਸੇ ਵੇਲੇ ਕਾਂਡ ਹੋਇਆ ਸੀ, ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਨੌਜਵਾਨਾਂ ਦੇ ਜਜ਼ਬਾਤ ਜੁੜੇ ਹੋਏ ਸੀਗੇ ਤੇ ਲੋਕ ਸੀ ਜਿਹੜੇ ਹਮਦਰਦੀ ਦੇ ਤੌਰ ਤੇ ਉਹਨਾਂ ਦੇ ਨਾਲ ਜਾ ਕੇ ਖੜੇ ਸੀ ਤੇ ਉਹਨਾਂ ਨੂੰ VOTING ਕੀਤੀ ਸੀ, ਉਹਨਾਂ ਨੂੰ ਇੱਥੋਂ MP ਜਿਤਾ ਕੇ ਭੇਜਿਆ ਸੀ।
ਮਾਸਟਰ ਜੀ, ਜਿਹੜਾ ਤੁਹਾਡੀ ਸੰਘਰਸ਼ ਕਮੇਟੀ ਸੰਘਰਸ਼ ਕਰ ਰਹੀ ਸੀ ਲੰਬੇ ਸਮੇਂ ਤੋਂ, ਉਹਦੇ ਬਾਰੇ ਕੋਈ ਆਪਣਾ ਚਾਨਣਾ ਪਾਓ ਆਪਣੇ ਦਰਸ਼ਕਾਂ ਨੂੰ, ਉਹਨਾਂ ਬਾਰੇ ਦੱਸੋ ਵੀ ਕੀ ਬਣਿਆ ਤੁਹਾਡਾ ਸੰਘਰਸ਼ ਹੈ ਜਿਹੜਾ, ਕਿੱਥੇ ਤੱਕ ਪਹੁੰਚਿਆ?
ਗੁਰਸੇਵਕ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਅਕਸਰ ਜਦੋਂ ਅਸੀਂ ਇੰਟਰਵਿਊ ਤੇ ਕਿਤੇ ਵੀ ਜਾਂਦੇ ਹਾਂ, ਉਹ ਪੋਲਿਟਿਕਸ ਨਾਲ ਸੰਬੰਧਿਤ ਨਾ ਗੱਲਾਂ ਕਰ ਲੈਂਦੇ ਆ, ਪਰ ਜਿਹੜੇ ਸੰਘਰਸ਼ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ ਉਹਦੇ ਬਾਰੇ ਉਹ ਕੁਐਸਚਨ ਬਹੁਤ ਘੱਟ ਕਰਦੇ ਆ। ਧੰਨਵਾਦ। ਅਸੀਂ 21 ਮੁੱਦਿਆਂ ਨੂੰ ਲੈ ਕੇ ਚੱਲ ਰਹੇ ਹਾਂ। ਸਾਡਾ ਨਾਨ ਪੋਲੀਟੀਕਲ ਸੰਗਠਨ ਹੈ। 21 ਮੁੱਦਿਆਂ ਦੇ ਵਿੱਚ ਜੇ ਇਕੱਲੇ ਇਕੱਲੇ ਦਾ ਜ਼ਿਕਰ ਕਰੂੰਗਾ ਤਾਂ ਬਹੁਤ ਲੰਮੀ ਲਿਸਟ ਹੈ, ਤੇ ਉਹਨਾਂ ਦੇ ਵਿੱਚ ਇੱਕ ਸਾਡਾ ਹੈਗਾ ਸੀਗਾ ਰਿਜ਼ਰਵੇਸ਼ਨ ਨੂੰ ਲੈ ਕੇ। ਆਪ ਸਭ ਨੂੰ ਪਤਾ ਹੈ ਕਿ ਸਾਨੂੰ ਸ਼ਡਿਊਲ ਟ੍ਰਾਈਬ, ਅਸੀਂ ਸ਼ਡਿਊਲ ਟ੍ਰਾਈਬ ਦੇ ਵਿੱਚ ਆਉਂਦੇ ਹਾਂ 7 ਕਬੀਲਿਆਂ, ਜਿਹਦੇ ਵਿੱਚ ਸਾਂਸੀ, ਬੌਰੀਆ, ਸਿਕਲੀਗਰ, ਗਡਰੀਆ, ਗਧੀਲਾ, ਬਾਜੀਗਰ, ਇਹ ਜਾਤੀਆਂ ਆਉਂਦੀਆਂ ਨੇ। ਪਰ ਇਹਨਾਂ ਨੂੰ ਸ਼ਡਿਊਲ ਟ੍ਰਾਈਬ ਕਰਨ ਦੀ ਬਜਾਏ ਇਹਨਾਂ ਨੂੰ ਐਡੀਸ਼ਨਲ 2% ਕੋਟਾ ਦਿੱਤਾ ਗਿਆ ਸੀ। ਉਹ 2% ਕੋਟਾ 18/12/2020 ਨੂੰ ਕਾਂਗਰਸ ਸਰਕਾਰ ਨੇ ਪਰਮਾਨੈਂਟ ਕਰ ਦਿੱਤਾ ਸੀ ਵੀ ਇਹਨਾਂ ਨੂੰ ਮਿਲਣਾ ਹੀ ਮਿਲਣਾ, ਦੇਣਾ ਹੀ ਦੇਣਾ। ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਸਸਪੈਂਸ ਸੀ, ਪਰ ਉਹਨਾਂ ਨੇ ਉਹ ਸਸਪੈਂਸ ਖਤਮ ਕਰ ਦਿੱਤਾ ਸੀ। ਪਰ ਭਗਵੰਤ ਮਾਨ ਨੇ ਆਉਂਦੇ ਸਾਰ ਹੀ ਜਿਹੜਾ ਕਹਿੰਦਾ ਸੀ ਵੀ ਮੈਂ ਹਰਾ ਪੈਨ ਆ ਜਿਹੜਾ ਉਹ ਗਰੀਬਾਂ ਦੇ ਹੱਕ ਲਈ ਚਲਾਉਂਗਾ, ਆਉਂਦੇ ਸਾਰ ਹੀ ਉਹਨੇ ਸਾਡੇ ਗਲਾਂ ਦੇ ਉੱਤੇ ਇੱਕ ਫਾਂਸੀ ਦਾ ਫੰਦਾ ਲਟਕਾਤਾ, ਸਾਡੇ ਬੱਚਿਆਂ ਦੇ ਗਲਾਂ ਦੇ ਵਿੱਚ ਫਾਂਸੀ ਦਾ ਫੰਦਾ ਲਟਕਾਤਾ। ਉਹਨੇ ਹਰਾ ਪੈਨ ਚਲਾਇਆ ਤੇ 15/9/2022 ਨੂੰ ਉਹਨੇ ਸਾਡਾ 2% ਕੋਟਾ ਸੀ ਜਿਹੜਾ ਉਹ ਆਪਣਾ ਲੈਟਰ ਜਾਰੀ ਕਰਕੇ ਖਤਮ ਕਰ ਦਿੱਤਾ। ਉਸ ਦੇ ਤਹਿਤ ਸਾਡਾ ਬਹੁਤ ਸਾਰੇ ਪ੍ਰੋਟੈਸਟ ਹੋਏ, ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰੋਟੈਸਟ ਹੋਏ। ਸੀਐਮ ਸਾਹਿਬ ਦੇ ਘਰ ਦਾ ਘਿਰਾਓ ਹੋਇਆ, ਸਪੀਕਰ ਸਾਹਿਬ ਦੇ ਘਰ ਦਾ ਘਿਰਾਓ ਹੋਇਆ, ਡਾਕਟਰ ਬਲਜੀਤ ਕੌਰ ਜਿਹੜੇ ਭਲਾਈ ਮੰਤਰੀ ਉਹਨਾਂ ਦੇ ਘਰ ਦੇ ਘਿਰਾਓ ਕੀਤੇ। ਬਹੁਤ ਥਾਵਾਂ ਤੇ, ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਕਰਨ ਤੋਂ ਬਾਅਦ ਜਿਹੜੇ ਮਾਨ ਸਾਹਿਬ ਕਹਿੰਦੇ ਸੀ ਵੀ ਘਰਾਂ ਤੋਂ ਸਰਕਾਰ ਚੱਲੂਗੀ, ਅਸੀਂ ਉਹਨਾਂ ਨੂੰ ਘਰਾਂ ਦੇ ਵਿੱਚ ਮਿਲਣ ਵਾਸਤੇ ਜਾਂਦੇ ਰਹੇ, ਪਰ ਉਹ ਸਾਨੂੰ ਮਿਲਣ ਦੀ ਬਜਾਏ, ਸਾਡੇ ਨਾਲ ਬਹਿ ਕੇ ਗੱਲ ਕਰਨ ਦੀ ਬਜਾਏ ਸਦਾ ਹੀ ਉਹ ਪਾਸੇ ਹੀ ਵੜਦੇ ਰਹੇ ਤੇ ਸਾਨੂੰ ਲਾਰੇ ਹੀ ਲਾਉਂਦੇ ਰਹੇ। ਜਿਸ ਦਿਨ ਦੇ ਉਹ ਸੀਐਮ ਬਣੇ ਆ, ਅਸੀਂ ਇੰਨੇ ਪ੍ਰੋਟੈਸਟ ਕਰ ਲਏ, ਕਦੇ ਵੀ ਉਹਨਾਂ ਦੀ ਸ਼ਕਲ ਵੀ ਨਹੀਂ ਵੇਖੀ ਉਹਨਾਂ ਦੀ ਆ ਕੇ, ਨਾ ਉਹਨਾਂ ਦੇ ਕਿਸੇ ਐਮਐਲਏ ਨੇ। ਸਾਡੇ ਭਾਈਚਾਰੇ ਦਾ ਇੱਕੋ ਇੱਕ ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ, ਉਸ ਬੰਦੇ ਨੇ ਵੀ ਸਾਡੇ ਹੱਕ ਦੇ ਵਿੱਚ ਕੋਈ ਆਵਾਜ਼ ਨਹੀਂ ਉਠਾਈ। ਤੇ ਮੈਂ ਇਹ ਸੋਚਦਾ ਕਿ ਜਿਹੜੇ 92 ਐਮਐਲਏ ਜਿੱਤ ਕੇ ਜਾਂਦੇ ਆ, ਜਿਹੜੇ ਇਹਦੇ ਹੈਗੇ ਆਮ ਆਦਮੀ ਦੇ ਵਿੱਚ, ਉਹਦੇ 'ਚ 20-22 ਐਮਐਲਏ ਜਿਹੜੇ ਉਹ ਇਸ ਤੋਂ ਵੱਧ ਨੇ, ਸ਼ਡਿਊਲ ਕਾਸਟਾਂ ਦੇ ਨੇ। ਇਹ ਸਾਰੇ ਦੇ ਸਾਰੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦਾ ਪਾਣੀ ਭਰਦੇ ਨਜ਼ਰ ਆ ਰਹੇ ਆ। ਇਹ ਆਪਣੇ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ, ਪਤਾ ਨਹੀਂ ਕਿਹੜੀ ਗੱਲ ਦਾ ਡਰ ਹੈ ਇਹਨਾਂ ਨੂੰ। ਇਹ ਤਾਂ ਆਪਣੇ ਡਰ ਦੇ ਜਾਂ ਆਪਣੇ ਘਰ ਦੇ ਲਾਲਚ ਵਾਸਤੇ ਜਾਂ ਆਪਣੇ ਨਿੱਜੀ ਸਵਾਰਥ ਵਾਸਤੇ ਲੋਕਾਂ ਨੂੰ ਵਰਤ ਲੈਂਦੇ ਆ, ਮੁੜ ਕੇ ਕਿਸੇ ਦੀ ਸਾਰ ਨਹੀਂ ਲੈਂਦੇ। ਇਸੇ ਕਰਕੇ ਮੈਂ ਕਿਹਾ ਸੀਗਾ, ਕਿਹਾ ਜੀ, ਮੂੰਹ 'ਚ ਰਾਮ ਰਾਮ ਤੇਰੇ ਬਗਲ 'ਚ ਛੁਰੀ ਮਾਨਾ, ਮੂੰਹ 'ਚ ਰਾਮ ਰਾਮ ਤੇਰੇ ਬਗਲ 'ਚ ਛੁਰੀ ਮਾਨਾ, ਹੁੰਦੀ ਆ ਗਰੀਬਾਂ ਦੀ ਹਾਅ ਲੱਗੀ ਬੁਰੀ ਮਾਨਾ। ਦੇਖੀਂ ਕਿਤੇ ਸਾਡੇ ਹੌਕਿਆਂ 'ਚ ਦਬ ਹੀ ਨਾ ਜਾਈਂ। 92 ਐਮਐਲਏ ਨੇ ਮਾਨਾ ਤੇਰੀ ਸਰਕਾਰ 'ਚ, ਸਪੀਡ ਚੈੱਕ ਕਰਾਂਗੇ ਪਿੰਡ ਤੇ ਬਾਜ਼ਾਰ 'ਚ। ਆ ਗਈਆਂ ਨੇ ਵੋਟਾਂ ਹੁਣ, ਸਾਡੇ ਪਿੰਡ ਗੇੜਾ ਮਾਰ ਆਈਂ, ਸਾਡੇ ਪਿੰਡ ਗੇੜਾ ਆਈਂ, ਸਾਨੂੰ ਮਿਲਣ ਤਾਂ ਆਈਂ। ਸੋ ਇਹਨਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਘਰਾਂ ਦੇ ਵਿੱਚ ਮਿਲਣ ਆਵਾਂਗੇ, ਤੁਸੀਂ ਦੇਖ ਹੀ ਰਹੇ ਹੋ ਕਿ ਥਾਂ ਥਾਂ ਇਹਨਾਂ ਦਾ ਘਿਰਾਓ ਹੋ ਰਿਹਾ, ਥਾਂ ਥਾਂ ਇਹਨਾਂ ਦਾ ਵਿਰੋਧ ਹੋ ਰਿਹਾ। ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਾਂਗੇ, ਉਸ ਨੂੰ ਬੜ੍ਹਾਵਾ ਦਿੱਤਾ, ਰਿਸ਼ਵਤ ਉਹ ਵੱਧ ਗਈ, ਨਸ਼ਾ ਉਹ ਵੱਧ ਗਿਆ, ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਨੂੰ ਜਿਹੜਾ ਮਿਲਣਾ ਸੀ ਉਹ ਨਹੀਂ ਮਿਲਿਆ, ਹਰਾ ਪੈਨ ਜਿਹੜਾ ਸਾਰਿਆਂ ਗਰੀਬ ਵਰਗਾਂ ਦੇ ਉਲਟ ਚੱਲ ਰਿਹਾ। ਇਸ ਤੋਂ ਬਿਨਾਂ ਇਹਨਾਂ ਨੇ ਬਰਗਾੜੀ ਕਾਂਡ ਦਾ ਜਿਹੜਾ ਮਸਲਾ ਸੀ ਉਹ ਉੱਥੇ ਦਾ ਉੱਥੇ ਪਿਆ, ਬੇਅਦਬੀਆਂ ਦੇ ਮੁੱਦੇ ਸਾਰੇ ਉੱਥੇ ਪਏ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸਾਰੇ ਉੱਥੇ ਪਿਆ। ਕਰ ਕੀ ਰਹੇ ਨੇ? ਕਹਿੰਦੇ ਸੀ ਅਸੀਂ ਜਿਹੜੇ ਚੋਰ ਨੇ ਪੁਰਾਣੇ ਸਮਿਆਂ ਦੇ ਵਿੱਚ ਉਹ ਚੋਰ ਫੜਾਂਗੇ। ਚੋਰ ਫੜਨ ਦੀ ਬਜਾਏ ਇਹਨਾਂ ਨੇ ਕੀਤਾ ਕੀ ਆ? ਜਿਹੜੇ ਸ਼ਡਿਊਲ ਕਾਸਟ ਨਾਲ ਸੰਬੰਧਿਤ ਬੰਦੇ ਸੀ ਉਹਨਾਂ ਦੇ ਗਲਾਂ ਦੇ ਵਿੱਚ ਫਾਂਸੀ ਪਾ ਰਹੇ ਨੇ। ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਕਿ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਜਿਹੜੇ ਕੈਬਨਿਟ ਮੰਤਰੀ ਰਹੇ ਆ, ਕਿ ਉਹਨਾਂ ਨੇ ਕੋਈ ਘਪਲਾ ਕੀਤਾ ਜਾਂ ਨਹੀਂ ਕੀਤਾ, ਮੈਨੂੰ ਇਸ ਨਾਲ ਕੋਈ ਮਤਲਬ ਨਹੀਂ। ਜੇ ਉਹਨਾਂ ਨੇ ਕੋਈ ਕੀਤਾ ਤਾਂ ਉਹਨਾਂ ਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ। ਪਰ ਕੀ ਇਕੱਲੇ ਉਹਨਾਂ ਨੇ ਕੀਤਾ? ਬਾਕੀ ਕਾਂਗਰਸੀਆਂ ਨੇ, ਅਕਾਲੀਆਂ ਨੇ ਜਾਂ ਹੋਰ ਸਰਕਾਰਾਂ ਦੇ ਬੰਦਿਆਂ ਨੇ ਕਦੇ ਕਿਸੇ ਨੇ ਘਪਲਾ ਨਹੀਂ ਕੀਤਾ? ਜਾਂ ਮਾਨ ਦੀ ਆਪਣੀ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ ਉਹ ਦੁੱਧ ਧੋਤੇ ਨੇ? ਕੋਈ ਵੀ ਦੁੱਧ ਧੋਤਾ ਨਹੀਂ। ਇਹਨਾਂ ਨੇ ਇਕੱਲਾ ਹੀ ਸਿਰਫ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਿਨਾਂ ਇੱਕ ਹੋਰ ਸੁਣਿਓ ਤੁਸੀਂ, ਸਾਧੂ ਸਿੰਘ ਧਰਮਸੋਤ ਤੋਂ ਬਿਨਾਂ ਇਹਨਾਂ ਨੇ ਚੰਨੀ, ਸਾਡੇ ਬਹੁਤ ਸਤਿਕਾਰਯੋਗ ਨੇ ਚਰਨਜੀਤ ਚੰਨੀ ਜੀ, ਜਿਹੜੇ ਸੀਐਮ ਰਹੇ ਨੇ, ਉਹਨਾਂ ਨੇ ਜੇ ਥੋੜਾ ਟਾਈਮ, 3 ਕੁ ਮਹੀਨੇ ਉਹਨਾਂ ਨੇ ਆਪਣਾ ਰਾਜ ਕੀਤਾ, ਮੁੱਖ ਮੰਤਰੀ ਰਹੇ ਨੇ, ਉਹਨਾਂ ਦੀਆਂ ਰੋਟੀਆਂ ਤੱਕ ਗਿਣਾ ਗਏ ਯਾਰ। ਉਹਨਾਂ ਦੀਆਂ ਰੋਟੀਆਂ ਗਿਣਾਤੀਆਂ। ਕੀ ਬਾਦਲਾਂ ਦੀਆਂ ਰੋਟੀਆਂ ਕਦੇ ਗਿਣਾਈਆਂ? ਕੀ ਕੈਪਟਨ ਅਮਰਿੰਦਰ ਸਿੰਘ ਦੀਆਂ ਕਦੇ ਰੋਟੀਆਂ ਗਿਣਾਈਆਂ? ਕਿਉਂ ਡਰਦੇ ਨੇ? ਉਹਨਾਂ ਵੱਲ ਤਾਂ ਮੂੰਹ ਨਹੀਂ ਕਰਦੇ। ਸਰਦਾਰ simarjeit Singh mann, ਉਹਨਾਂ ਬਾਰੇ ਪਹਿਲਾਂ ਕੁਝ ਟਾਈਮ ਸਵਾਲ ਆਇਆ ਇਹਨਾਂ ਨੇ, ਉਹਨਾਂ ਬਾਰੇ ਕੋਈ ਜ਼ਿਕਰ ਹੋਇਆ? ਕਿਸੇ ਬਾਰੇ ਕੋਈ ਗੱਲਬਾਤ ਨਹੀਂ ਕਰਦੇ ਇਹ। ਕਿਉਂ? ਕਿਉਂਕਿ ਉਹਨਾਂ ਦੇ ਉਹ ਆਪਣੇ ਨੇ। ਸ਼ਡਿਊਲ ਕਾਸਟ ਜਿਹੜੇ ਲੋਕ ਨੇ, ਐਸਸੀ ਲੋਕ ਨੇ, ਉਹਨਾਂ ਦੇ ਖਿਲਾਫ ਕੋਈ ਵੀ ਆ ਜਾਏ, ਉਹਨਾਂ ਨੇ ਚੱਲਣਾ ਹੀ ਹੁੰਦਾ। ਮਾੜੀ ਕਿਸਮਤ ਕਿ ਸਾਡੇ ਭਾਈਚਾਰੇ ਦੇ ਵਿੱਚ ਜਾਂ ਸਾਡੇ ਸ਼ਡਿਊਲ ਕਾਸਟ ਲੋਕਾਂ ਦੇ ਵਿੱਚ ਜਿਹੜੇ ਦਲਿਤ ਸਮਾਜ ਦੇ ਲੀਡਰ ਨੇ, ਉਹ ਸਾਨੂੰ ਇੱਕ ਨਹੀਂ ਹੋਣ ਦੇ ਰਹੇ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਜੋ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਹਨਾਂ ਸਰਕਾਰਾਂ ਦਾ ਨੱਕ ਦੇ ਵਿੱਚ ਦਮ ਕਰੀਏ। ਇਕੱਠੇ ਹੋ ਕੇ ਆਪਾਂ ਇੱਕ ਫੈਸਲਾ ਲਈਏ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਹਨਾਂ ਦੀ ਤੋਂ ਰਾਜਗੱਦੀ ਹੈ ਜਿਹੜੀ, ਉਹ ਆਪਣੇ ਹੱਥਾਂ ਦੇ ਵਿੱਚ ਲਈਏ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਦਲਿਤ ਸਮਾਜ ਦਾ ਹੋਵੇ।
ਭਗਵੰਤ ਮਾਨ ਸਾਹਿਬ ਦੇ ਆਪਣੇ ਜਿਹੜੇ ਸੀਐਮ ਨੇ ਸਤਿਕਾਰਯੋਗ, ਤੁਸੀਂ ਉਹਨਾਂ ਨੂੰ ਵੀ ਰਗੜ ਰਹੇ ਹੋ ਤੇ ਤੁਸੀਂ ਬੀਜੇਪੀ ਨੂੰ ਵੀ ਰਗੜ ਰਹੇ ਹੋ। ਤੁਸੀਂ ਕਿਸੇ ਨੂੰ ਛੱਡੋਗੇ ਵੀ? ਮਾਨ ਸਾਹਿਬ ਨੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਬੀਜੇਪੀ ਨੇ ਜਿਹੜੇ ਚੰਗੇ ਕੰਮ ਕੀਤੇ ਨੇ, ਤੁਸੀਂ ਕਿਉਂ ਰਗੜਦੇ ਹੋ? ਵਜ੍ਹਾ ਵੀ ਕੋਈ ਹੋਊਗੀ, ਉਹ ਵੀ ਆਪਣੇ ਦਰਸ਼ਕਾਂ ਨੂੰ ਦੱਸ ਦਿਓ।
ਹਾਂ, ਬਿਲਕੁਲ ਗੁਰਸੇਵਕ ਜੀ, ਤੁਸੀਂ ਕਹਿੰਦੇ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ, ਮੈਂ ਕਹਿੰਦਾ ਵਧੀਆ ਕੰਮ ਕੀਤੇ ਨੇ, ਪਰ ਕਿਹੜੇ ਕੰਮ ਨੇ ਉਹ? ਜਿਹੜੇ ਕਹਿੰਦੇ ਸੀ ਐਡ ਤੇ ਇੰਨਾ ਪੈਸਾ ਕਿਉਂ ਲਾਉਣਾ, ਥਾਂ ਥਾਂ ਤੇ ਐਡ, ਹਰੇਕ ਥਾਂ ਤੇ ਐਡ, ਇੰਨਾ ਪੈਸਾ, ਕਹਿੰਦੇ ਇੰਨੀਆਂ ਨੌਕਰੀਆਂ ਦੇਤੀਆਂ, ਕੋਈ ਸਾਹਮਣੇ ਨਹੀਂ, ਅਪਾਇੰਟਮੈਂਟ ਲੈਟਰ ਦੇਤੇ, ਕੋਈ ਕੁਛ ਨਹੀਂ। ਸਾਡੇ ਲੋਕਾਂ ਤੇ ਆਰੀ ਤੇ ਆਰੀ, ਆਰੀ ਤੇ ਆਰੀ, ਆਰੀ ਤੇ ਆਰੀ ਚਲਾਈ ਜਾਂਦੇ ਆ, ਪਰ ਆਪਣੇ ਭਾਈਚਾਰ ਸਾਂਝੀਵਾਲ ਇੱਕੋ ਹੀ ਨੇ, ਬੀਜੇਪੀ ਤੇ ਇੱਕੋ ਹੀ ਨੇ। ਹੁਣ ਇਹਦੇ ਬਾਰੇ, ਭਗਵੰਤ ਮਾਨ ਬਾਰੇ ਹੋਰ ਕੀ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ? ਤੁਹਾਨੂੰ ਕਿਹੜਾ ਪਤਾ ਨਹੀਂਗਾ? ਸੈਂਟਰ ਦੇ ਵਿੱਚ ਤਾਂ ਹੱਥ ਮਿਲਾ ਲਿਆ, ਚੰਡੀਗੜ੍ਹ ਆਪਣੇ ਦਿੱਲੀ ਦੇ ਵਿੱਚ ਤਾਂ ਇਕੱਠੇ ਚੋਣ ਲੜ ਰਹੇ ਨੇ, ਇਸ ਤੋਂ ਅੱਡ ਆ ਕੇ ਕਿਤੇ ਹਵਾ ਕਰ ਰਹੇ ਨੇ। ਕਿਉਂ? ਚੰਡੀਗੜ੍ਹ ਦੇ ਵਿੱਚ ਇੱਕ ਉਮੀਦਵਾਰ ਹੈ ਮਨੀਸ਼ ਤਿਵਾਰੀ ਜੀ, ਉੱਥੇ ਇਕੱਠੇ ਚੋਣ ਲੜ ਰਹੇ ਨੇ। ਬੀਜੇਪੀ ਤੇ ਇਹ ਇਕੱਠੇ ਨੇ ਸਾਰਾ ਕੁਝ ਹੀ, ਉਹਦੇ ਲੋਕਾਂ ਨੂੰ ਤਾਂ ਹਵਾ ਅਲੱਗ ਕਰ ਰਹੇ ਨੇ। ਜਿਹੜੇ ਲੋਕਾਂ ਕੋਲੇ ਹਜ਼ਾਰ ਹਜ਼ਾਰ, 2-2 ਹਜ਼ਾਰ, 3-3 ਹਜ਼ਾਰ, 5-5 ਹਜ਼ਾਰ ਕਿੱਲਿਆਂ ਦੇ ਫਾਰਮ ਨੇ, ਵੱਡੀਆਂ ਵੱਡੀਆਂ ਇੰਡਸਟਰੀਆਂ ਨੇ, ਕੀ ਉਹ ਲੈ ਕੇ ਸਾਡੇ ਸਮਾਜ, ਦਲਿਤ ਸਮਾਜ ਨੂੰ ਦੇਣਗੇ? ਜੇ ਉਹਨਾਂ ਨੇ ਇੰਨੀ ਇੰਨੀ ਪ੍ਰਾਪਰਟੀ ਬਣਾਈ ਆ, ਉਹਨਾਂ ਦੀ ਪੂਛ ਤੇ ਪੈਰ ਕਿਉਂ ਨਹੀਂ ਧਰਦੇ? ਪਤਾ ਵੀ ਜੇ ਉਹਨਾਂ ਦੀ ਪੂਛ ਤੇ ਪੈਰ ਧਰਨਗੇ, ਉਹ ਮੁੜ ਕੇ ਇਹਨਾਂ ਨੂੰ ਡੰਗ ਮਾਰਨਗੇ। ਇਹ ਆਪਣਾ ਆਪ ਬਚਾਓ ਕਰ ਰਹੇ ਆ, ਇਹ ਉਹਨਾਂ ਨੂੰ ਬਚਾ ਰਹੇ ਨੇ। ਭਗਵੰਤ ਮਾਨ ਕਿਹੜਾ ਸਤੀ ਸਵਿਤਰੀ ਵਾਲਾ ਕੰਮ ਕਰ ਰਿਹਾ ਯਾਰ? ਕਿਹੜਾ ਇਹਨਾਂ ਨੇ ਘਪਲੇ ਨਹੀਂ ਕਰਨੇ, ਜਾਂ ਇਹਨਾਂ ਦੀ ਸਰਕਾਰ ਨੇ ਘਪਲੇ ਨਹੀਂ ਕਰਨੇ, ਜਾਂ ਇਹਨਾਂ ਦੇ ਮੰਤਰੀਆਂ ਨੇ ਕਰਨੇ? ਕੱਲ ਨੂੰ ਉਹ ਆ ਜਾਣਗੇ, ਉਹ ਭਗਵੰਤ ਮਾਨ ਨੂੰ ਬਚਾਉਣਗੇ। ਪਰ ਸਾਡੇ ਦਲਿਤ ਲੋਕ, ਸਾਡਾ ਕੋਈ ਵੀ ਐਮਐਲਏ ਜਾਂ ਕੋਈ ਮੰਤਰੀ ਹੈ, ਚੀਮਾ ਸਾਹਿਬ ਨੇ ਸਾਡੇ, ਆਹ ਦੇਖ ਲਓ ਤੁਸੀਂ, ਆਉਣ ਵਾਲੀ ਸਰਕਾਰ ਦੇ ਵਿੱਚ ਦੇਖ ਲਓ, ਜਦੋਂ ਇਹਨਾਂ ਦੀ ਆਮ ਆਦਮੀ ਦੀ ਸਰਕਾਰ ਨਾ ਰਹੀ ਤਾਂ ਸਭ ਤੋਂ ਪਹਿਲਾਂ ਟਾਰਗੇਟ ਕਿਹਨੂੰ ਕਰਨਗੇ? ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਹੜੇ ਖਜ਼ਾਨਾ ਮੰਤਰੀ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੈਣਗੇ। ਕਿਸੇ ਨੇ ਮਾਨ ਨੂੰ ਨਹੀਂ ਪੁੱਛਣਾ, ਕਿਸੇ ਨੇ ਅਮਨ ਅਰੋੜੇ ਨੂੰ ਪੁੱਛਣਾ, ਕਿਸੇ ਨੇ ਕੁਲਦੀਪ ਧਾਲੀਵਾਲ ਨੂੰ ਨਹੀਂ ਪੁੱਛਣਾ, ਕਿਸੇ ਨੇ ਲਾਲਜੀਤ ਭੁੱਲਰ ਨੂੰ ਨਹੀਂ ਪੁੱਛਣਾ, ਸਿਰਫ ਉਹਨਾਂ ਨੂੰ ਟਾਰਗੇਟ ਕਰਨਗੇ।
ਕਿਉਂ ਕਰਨਗੇ ਉਹਨਾਂ ਨੂੰ ਟਾਰਗੇਟ?
ਕਿਉਂਕਿ ਯਾਰ ਸਾਡੇ ਲੋਕਾਂ ਨੂੰ ਅੱਗੇ ਆਉਣਾ ਹੀ ਨਹੀਂ ਚਾਹੁੰਦੇ। ਜਦੋਂ ਸਾਡਾ ਕੋਈ ਬੰਦਾ ਬਿਲਡ ਹੁੰਦਾ, ਉਹਦੇ ਦਿਮਾਗੀ ਸੱਟ ਇਹੋ ਜਿਹੀ ਮਾਰਦੇ ਆ, ਉਹਨੂੰ ਦਿਮਾਗੀ ਤੌਰ ਤੇ ਇੰਨਾ ਟੌਰਚਰ ਕਰ ਦਿੰਦੇ ਆ, ਦੂਜੇ ਲੋਕ ਸੋਚਣ ਲੱਗ ਪੈਂਦੇ ਆ, ਯਾਰ ਜਿੰਨਾ ਟਾਈਮ ਇਹਨਾਂ ਦੀ ਗੁਲਾਮੀ ਕਰਾਂਗੇ ਚੰਗੇ ਰਹਾਂਗੇ, ਜੇ ਇਹਨਾਂ ਦੀ ਗੁਲਾਮੀ ਨਾ ਕੀਤੀ ਇਹ ਤਾਂ ਟੰਗ ਦੇਣਗੇ। ਕਿਉਂਕਿ ਬੀਜੇਪੀ ਦੀ ਤੇ ਆਮ ਆਦਮੀ ਦੀ ਇੱਕੋ ਹੀ ਸਹਿ ਆ, ਦੋਨਾਂ ਦਾ ਇੱਕੋ ਹੀ ਕੰਮ ਆ।
ਤੁਹਾਨੂੰ ਕੀ ਲੱਗਦਾ ਵੀ ਜੋ ਐਸਸੀ ਨੇ ਉਹ ਤਾਂ ਰਗੜੇ ਜਾਣਗੇ?
ਬਿਲਕੁਲ ਬਿਲਕੁਲ।
ਦਲਿਤ ਸਮਾਜ ਨਾਲ ਤਾਂ ਵਿਤਕਰਾ ਹੁੰਦਾ ਆਇਆ ਤੇ ਹੁੰਦਾ ਰਹਿਣਾ ਜੀ। ਇਹਨੂੰ ਕੋਈ ਵੀ, ਜਿਹੜੇ ਵੀ ਐਮਐਲਏ ਨੇ, ਕੋਈ ਵੀ ਬੰਦਾ ਜਾਂ ਕੋਈ ਵੀ ਲੀਡਰ ਹੈ, ਇਸ ਤੋਂ ਮੁਨਕਰ ਨਹੀਂ ਹੋ ਸਕਦਾ। ਠੀਕ ਹੈ, ਜਿਹੜੇ ਅੱਜ ਤੁਰੇ ਫਿਰਦੇ ਨੇ, ਕੋਈ ਝਾੜੂ ਨੂੰ ਚੱਕ ਕੇ ਤੁਰਿਆ ਫਿਰਦਾ, ਕੋਈ ਕਮਲ ਦੇ ਫੁੱਲ ਨੂੰ ਚੁੱਕੀ ਫਿਰਦਾ, ਕੋਈ ਪੰਜੇ ਨੂੰ ਲੈ ਕੇ ਤੁਰਿਆ ਫਿਰਦਾ, ਅਲੱਗ-ਅਲੱਗ ਤੁਰੇ ਫਿਰਦੇ ਨੇ, ਪਰ ਇਹਨਾਂ ਦੀ ਕਦਰ ਕੁਦਰ ਕੋਈ ਨਹੀਂ। ਆਹ ਦੇਖਿਆ ਹੋਣਾ ਤੁਸੀਂ, ਬੀਜੇਪੀ ਵਾਲਿਆਂ ਨੇ ਪੈ ਦੇ ਵਿੱਚ ਸਾਡੇ ਬਾਜੀਗਰ ਭਾਈਚਾਰੇ ਦਾ ਹੀ ਇੱਕ ਉਹਨੂੰ ਆਗੂ ਬਣਾਇਆ ਹੋਇਆ ਜ਼ਿਲ੍ਹੇ ਦਾ, ਤੇ ਉਹ ਸਟੇਜ ਤੇ ਜਾ ਕੇ ਬੋਲਣ ਵਾਸਤੇ ਗਿਆ, ਉਹਨੂੰ ਫੜ ਕੇ ਕੁੱਟਤਾ, ਉਹਦੀ ਦਸਤਾਰ ਲਾਹਤੀ। ਕੋਈ ਪਰਚਾ ਨਹੀਂ, ਕੋਈ ਸੁਣਵਾਈ ਨਹੀਂ, ਕੁਝ ਵੀ ਨਹੀਂ। ਪਰ ਜਾਣੀ ਕਿ ਸਾਡੇ ਲੋਕ ਫੇਰ ਵੀ ਇਹਨਾਂ ਦੀ ਚਮਚਾਗਿਰੀ ਕਰਦੇ ਆ। ਉਹ ਇੰਨੀ ਬੇਇੱਜ਼ਤੀ ਕਰਵਾਉਣ ਤੋਂ ਬਾਅਦ ਵੀ ਥਾਂ ਥਾਂ ਤੇ ਛਿੱਤਰ ਪੈ ਰਹੇ। ਉਹ ਯਾਰ ਪਤਾ ਨਹੀਂ ਕਿ ਇਹਨਾਂ ਦੇ ਖੂਨ ਦੇ ਵਿੱਚ ਕਿਉਂ ਇਹਨਾਂ ਨੇ ਜਾਣੀ ਕਿ ਵੀ ਉਹਨਾਂ ਦਾ ਉਹ ਲੋਕ ਨੇ ਜਿਹੜੇ ਉਹ ਆਪਣਿਆਂ ਦੇ ਬਣ ਜਾਂਦੇ ਨੇ, ਪਰ ਸਾਡੇ ਵਾਲੇ ਆਪਣੇ ਨਹੀਂ ਬਣਦੇ। ਹੁਣ ਆਪਾਂ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹ ਇਹ ਆ ਕਿ ਨੌਜਵਾਨਾਂ ਨੂੰ ਜਾਗਰੂਕ ਕਰਕੇ ਇੱਕ ਝੰਡੇ ਥੱਲੇ ਇਕੱਠਾ ਕਰਨਾ।
ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਰਵਾਇਤੀ ਪਾਰਟੀਆਂ ਦਾ ਖਹਿੜਾ ਛੱਡ ਦਿਓ। ਇਹਨਾਂ ਰਵਾਇਤੀ ਪਾਰਟੀਆਂ ਨੇ ਜਿੱਥੇ ਸਾਡੀ ਧੀ ਭੈਣਾਂ ਦੀ ਇੱਜ਼ਤ ਰੋਲੀ ਹੈ, ਪੰਜਾਬ ਦੇ ਹਾਲਾਤ ਦੇਖ ਲਓ, ਲਾਅ ਐਂਡ ਆਰਡਰ ਕੀ ਕਹਿ ਰਿਹਾ, ਸਰ ਥਾਂ ਥਾਂ ਤੇ ਕਤਲੇਆਮ, ਕੁੱਟ ਕੁਟਾਪਾ, ਲੁੱਟਾਂ ਖੋਹਾਂ, ਬਲਾਤਕਾਰ, ਪਤਾ ਨਹੀਂ ਕੀ ਕੁਝ ਹੋ ਰਿਹਾ, ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ। ਮਾਨ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਧੀਆਂ ਭੈਣਾਂ ਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, 50% ਰਿਜ਼ਰਵੇਸ਼ਨ ਕਹਿੰਦੇ ਸੀ, 13 ਦੇ 13 ਜੈਂਟਸ ਉਮੀਦਵਾਰ ਦਿੱਤੇ ਆ, ਇੱਕ ਵੀ ਫੀਮੇਲ ਇਹਨਾਂ ਨੇ ਕੋਈ ਵੀ ਉਮੀਦਵਾਰ ਦਿੱਤਾ ਨਹੀਂਗਾ। ਕਹਿਣ ਦਾ ਭਾਵ ਔਰਤਾਂ ਨਾਲ, ਸਾਡੀਆਂ ਮਾਤਾਵਾਂ ਭੈਣਾਂ ਨਾਲ ਵਿਤਕਰਾ ਕੀਤਾ। ਇਹ ਲੋਕ ਸਾਡੇ ਨਹੀਂ ਹੋ ਸਕਦੇ। ਆਓ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਆਮ ਆਦਮੀ ਕਹਾਉਂਦੇ ਸੀ ਨਾ ਆਪਣੇ ਆਪ ਨੂੰ, ਇਹ ਸਾਰੇ ਦੇ ਸਾਰੇ ਖਾਸ ਨੇ। 13 ਦੇ 13 ਦੇ ਵਿੱਚੋਂ ਮੈਨੂੰ ਕੋਈ ਵੀ ਇੱਕ ਆਮ ਆਦਮੀ ਦਿਖਾ ਦਿਓ। ਕਿੱਧਰ ਗਏ ਕੁਲਫੀਆਂ ਵਾਲੇ, ਕਿੱਧਰ ਗਏ ਜਾਣੀ ਕਿ ਚੱਕੀ ਵਾਲੇ, ਕਿੱਧਰ ਗਏ ਟਾਇਰ ਪੈਂਚਰਾਂ ਵਾਲੇ? ਸਾਰੇ ਵੱਡੇ ਵੱਡੇ ਧਨਾਢ ਇਹਨਾਂ ਨੇ ਲਾਤੇ, ਆਰਟਿਸਟ ਲਾਤੇ, ਸਾਡੇ ਲੋਕਾਂ ਨੂੰ ਇਗਨੋਰ ਕਰ ਰਹੇ ਆ। ਸਾਡੇ ਲੋਕ ਜਿਹੜੇ ਇਹਨਾਂ ਦੇ ਨਾਲ ਫਿਰ ਰਹੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਉਹ ਛੱਡ ਦਿਓ ਭਰਾਵੋ ਇਹਨਾਂ ਦਾ ਰਵਾਇਤੀ ਪਾਰਟੀਆਂ ਦਾ ਖਹਿੜਾ। ਆ ਜਾਓ, ਇੱਕ ਪਲੇਟਫਾਰਮ ਤੇ ਇਕੱਠੇ ਹੋਵੋ, ਉਹ ਇਹਨਾਂ ਦਾ ਵਿਰੋਧ ਕਰੋ। ਜਿੰਨਾ ਇਹਨਾਂ ਦਾ ਵਿਰੋਧ ਕਰੋਗੇ, ਉਨੀ ਤੁਹਾਡੀ ਆਵਾਜ਼ ਆ ਜਿਹੜੀ ਬੁਲੰਦ ਹੋਊਗੀ। ਆਉਣ ਵਾਲਾ ਸਮਾਂ ਤੁਹਾਡਾ, ਅੱਜ ਨਹੀਂ ਤਾਂ ਕੱਲ੍ਹ। ਕਹਿੰਦੇ ਅੱਜ ਨਹੀਂ ਤਾਂ ਕੱਲ੍ਹ ਦੋਸਤਾ, ਬਣੂ ਜ਼ਰੂਰੀ ਗੱਲ ਦੋਸਤਾ। ਅੱਜ ਨਹੀਂ ਤਾਂ ਕੱਲ੍ਹ ਦੋਸਤਾ, ਬਣੂ ਜ਼ਰੂਰੀ ਗੱਲ ਦੋਸਤਾ। ਅੱਕੀਂ ਨਾ, ਥੱਕੀਂ ਨਾ, ਪਿੱਛੇ ਮੁੜ ਕੇ ਤੱਕੀਂ ਨਾ, ਰਾਹ ਵਿੱਚ ਬੈਠੀ ਮੁਸ਼ਕਲ ਦੇਖ ਕੇ ਰੱਥ ਲਵੀਂ ਨਾ ਠੱਲ੍ਹ ਦੋਸਤਾ। ਬਣੂ ਜ਼ਰੂਰੀ ਗੱਲ ਦੋਸਤਾ, ਘੋੜਾ ਦੱਬੀ ਚੱਲ। ਅਸੀਂ ਘੋੜਾ ਦੱਬਿਆ ਹੋਇਆ। ਮੈਂ ਐਸਸੀ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਆਪਣੇ ਘੋੜੇ ਦੀਆਂ ਲਗਾਮਾਂ ਨੇ ਜਿਹੜੀਆਂ ਖਿੱਚ ਕੇ ਰੱਖੋ, ਇਹਨਾਂ ਲੋਕਾਂ ਦਾ ਵਿਰੋਧ ਕਰੋ, ਰਵਾਇਤੀ ਪਾਰਟੀਆਂ ਤੋਂ ਖਹਿੜਾ ਛੁਡਵਾ ਲਓ, ਐਸਸੀ ਸਮਾਜ ਨੂੰ ਇੱਕ ਕਰੋ, ਤਾਂ ਤੱਕ ਜਾ ਕੇ ਤੁਹਾਡੀ ਕਿਤੇ ਸੁਣਵਾਈ ਹੋਣੀ ਆ, ਤਾਂ ਮਨੂਵਾਦ ਤੋਂ ਖਹਿੜਾ ਛੁੱਟਣਾ, ਤਾਂ ਸੰਵਿਧਾਨ ਦੀ ਰੱਖਿਆ ਹੋਣੀ ਆ। ਆ ਜਾਓ, ਆਪਣੇ ਆਪ ਨੂੰ ਬਚਾ ਲਓ, ਆਪਣੇ ਬੱਚਿਆਂ ਦੇ ਫਿਊਚਰ ਨੂੰ ਬਚਾ ਲਓ।